ਸਾਹਿਬ ਦੇ ਵਿੱਚ ਸਕੂਲ ਵੈਨ ਪਲਟੀ ਹੈ। ਬੱਚਿਆਂ ਦੀ ਭਰੀ ਹੋਈ ਸਕੂਲ ਵੈਨ ਦੇ ਨਾਲ ਇਹ ਹਾਦਸਾ ਵਾਪਰਿਆ। ਛੋਟੇ-ਛੋਟੇ ਬੱਚਿਆਂ ਨੂੰ ਲੈ ਕੇ ਜਾ ਰਹੀ ਸੀ ਇਹ ਸਕੂਲ ਦੀ ਵੈਨ। ਸੋ ਪਾਣੀ ਦੇ ਵਿੱਚ ਡਿੱਗਣ ਤੋਂ ਬਾਅਦ ਮਾਸੂਮ ਬੱਚੇ ਫਿਲਹਾਲ ਸੁਰੱਖਿਅਤ ਨੇ। ਸੋ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਕਿ ਸਕੂਲ ਵੈਨ ਪਲਟੀ ਹੈ, ਬੱਚਿਆਂ ਦੀ ਭਰੀ ਹੋਈ ਸਕੂਲ ਵੈਨ, ਜਿੱਥੇ ਕਿ ਬੱਚੇ ਸਵਾਰ ਸਨ ਸਕੂਲ ਜਾਣ ਦੇ ਲਈ। ਸਕੂਲ ਜਾਣ ਦੇ ਲਈ ਬੱਚੇ ਇਸ ਬੱਸ ਦੇ ਵਿੱਚ ਸਵਾਰ ਸਨ, ਪਰ ਅਚਾਨਕ ਇਹ ਬੱਚਿਆਂ ਦੇ ਨਾਲ ਭਰੀ ਹੋਈ ਸਕੂਲ ਵੈਨ ਪਲਟ ਗਈ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ। ਸੋ ਗੰਦੇ ਪਾਣੀ ਦੇ ਵਿੱਚ ਗਿਰ ਗਈ, ਜਿਸ ਦੇ ਕਰਕੇ ਬੱਚੇ ਫਿਲਹਾਲ ਸੁਰੱਖਿਅਤ ਨੇ, ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਪਰ ਤਸਵੀਰਾਂ ਜੋ ਕਿ ਸਾਹਮਣੇ ਆਈਆਂ ਨੇ, ਬੱਸ ਪੂਰੀ ਤਰ੍ਹਾਂ ਪਲਟੀ ਹੋਈ ਹੈ ਗੰਦੇ ਨਾਲੇ ਦੇ ਵਿੱਚ, ਜਿੱਥੇ ਕਿ ਬੱਚੇ ਫਿਲਹਾਲ ਸੁਰੱਖਿਅਤ ਨੇ। ਸੋ ਬੱਚਿਆਂ ਦੀ ਭਰੀ ਹੋਈ ਇਹ ਸਕੂਲ ਵੈਨ ਜਿਹੜੀ ਕਿ ਪਲਟ ਗਈ ਹੈ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ। ਸੋ ਬੱਚੇ ਨੇ ਜਿਹੜੇ ਕਿ ਸਕੂਲ ਜਾਣ ਦੇ ਲਈ ਇਸ ਬੱਸ ਦੇ ਵਿੱਚ ਸਵਾਰ ਸਨ। ਸੋ ਬੱਸ ਅਚਾਨਕ ਪਲਟ ਗਈ, ਜਿੱਥੇ ਕਿ ਨਾਲੇ ਦੇ ਵਿੱਚ ਗਿਰ ਗਈ ਇਹ ਬੱਸ। ਉਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ੍ਰੀ ਮੁਕਤਸਰ ਸਾਹਿਬ ਦੀਆਂ, ਜਿੱਥੇ ਕਿ ਸਕੂਲ ਵੈਨ ਦੇ ਨਾਲ ਇਹ ਹਾਦਸਾ ਵਾਪਰਿਆ। ਹਾਲਾਂਕਿ ਇਹ ਸਕੂਲ ਬੱਸ ਬੱਚਿਆਂ ਦੇ ਨਾਲ ਭਰੀ ਹੋਈ ਸੀ, ਬੱਚੇ ਸਵਾਰ ਸਨ। ਸੋ ਇਸੇ ਖਬਰ ਤੇ ਵਧੇਰੇ ਜਾਣਕਾਰੀ ਦੇ ਲਈ ਐਸ ਸ਼ਾਂਤ ਸਾਡੇ ਨਾਲ ਜੁੜ ਚੁੱਕੇ ਨੇ। ਸੋ ਐਸ ਸ਼ਾਂਤ ਜੀ, ਇਹ ਜਿਹੜੀ ਘਟਨਾ ਵਾਪਰੀ ਹੈ, ਬੱਚਿਆਂ ਨਾਲ ਭਰੀ ਹੋਈ ਬੱਸ ਪਲਟੀ ਹੈ, ਫਿਲਹਾਲ ਜਿਹੜਾ ਕਿ ਦੱਸਿਆ ਜਾ ਰਿਹਾ ਬੱਚੇ ਸੁਰੱਖਿਅਤ ਨੇ। ਸੋ ਕਿਸ ਤਰ੍ਹਾਂ ਇਹ ਹਾਦਸਾ ਵਾਪਰਿਆ, ਫਿਲਹਾਲ ਜਿਹੜਾ ਕਿ ਡਰਾਈਵਰ ਹੈ ਉਸ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਤੇ ਕੀ ਕਾਰਵਾਈ ਹੁਣ ਕੀਤੀ ਜਾਵੇਗੀ?
ਇਹ ਕਿ ਇਹ ਜਿਹੜਾ ਹਾਦਸਾ ਵਾਪਰਿਆ ਅੱਜ ਸਵੇਰ 8 ਵਜੇ ਤੋਂ ਪਹਿਲਾਂ ਦਾ ਇਹ ਸਮਾਂ ਸੀ। Sri Muktsar Sahib ਦੇ ਨੇੜਲੇ ਪਿੰਡ ਬਰਕੰਦੀ ਤੋਂ ਵਾਇਆ ਭੁੱਲਰ ਹੋ ਕੇ ਜਿਹੜਾ ਇਹ ਵੈਨ ਦੇ ਰਾਹੀਂ ਬੱਚਿਆਂ ਨੂੰ ਸਕੂਲ ਪਹੁੰਚਾਇਆ ਜਾ ਰਿਹਾ ਸੀ। ਵਿਸ਼ੇਸ਼ ਤੌਰ ਤੇ ਦੱਸ ਦਈਏ ਕਿ ਸ੍ਰੀ ਮੁਕਤਸਰ ਸਾਹਿਬ ਦੇ ਬਠਿੰਡਾ ਰੋਡ ਨੈਸ਼ਨਲ ਹਾਈਵੇ ਤੇ ਪਿੰਡ ਭੁੱਲਰ ਦੇ ਰਕਬੇ ਵਿੱਚ ਇੱਕ ਗਲੈਡੀਅਸ ਨਾਮ ਦਾ ਪ੍ਰਾਈਵੇਟ ਸਕੂਲ ਹੈ, ਜਿਸ ਸਕੂਲ ਵਾਸਤੇ ਇਹ ਵੈਨ ਬੱਚੇ ਢੋ ਕੇ ਲਿਆ ਰਹੀ ਸੀ।
ਜੀ
ਰਾਸਤਾ ਤੰਗ ਹੋਣ ਕਰਕੇ ਅਤੇ ਵੈਨ ਦੀ ਰਫ਼ਤਾਰ ਤੇਜ਼ ਸੀ। ਪ੍ਰਿੰਸੀਪਲ ਦੇ ਨਾਲ ਵੀ ਸਾਡੀ ਗੱਲ ਹੋਈ, ਉਹਨਾਂ ਨੇ ਆਖਿਆ ਕਿ ਥੋੜਾ ਬਹੁਤਾ ਡਿਫੈਕਟ ਪੈ ਗਿਆ ਸੀ, ਜਿਸ ਕਰਕੇ ਇਹ ਹਾਦਸਾ ਵਾਪਰਿਆ ਹੈ। ਪਰ ਦੱਸ ਦਈਏ ਕਿ ਚੰਗੀ ਗੱਲ ਇਹ ਰਹੀ ਹੈ ਕਿ ਸੌਫਟ ਪਾਰਟ ਸੀ ਜਿੱਥੇ ਵੈਨ ਡਿੱਗੀ ਹੈ, ਗਾਰਾ ਗੱਬ ਸੀ, ਸੀਵਰੇਜ ਯੁਕਤ ਗੰਦਾ ਪਾਣੀ ਸੀ, ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਸੱਟ ਨਹੀਂ ਲੱਗੀ।
ਜੀ
ਬੱਚੇ ਗਾਰੇ ਦੇ ਵਿੱਚ ਇੱਕ ਸੌਫਟ ਜਗ੍ਹਾ ਤੇ ਐਂਟਰ ਕਰ ਗਏ। ਪਰ ਇੱਕ ਥੋੜੀ ਬਹੁਤੀ ਜਿਹੜੀ ਲਾਪਰਵਾਹੀ ਹੈ ਵੈਨ ਦੇ ਪਾਰਟਸ ਨੂੰ ਅੱਛੀ ਤਰ੍ਹਾਂ ਨਾਲ ਮੇਨਟੇਨ ਨਾ ਕਰਕੇ ਡਰਾਈਵਰ ਨੇ ਦਿਖਾਈ ਹੈ, ਸਕੂਲ ਐਡਮਿਨਿਸਟ੍ਰੇਸ਼ਨ ਨੇ ਦਿਖਾਈ ਹੈ, ਪਰ ਜੋ ਬੱਚਿਆਂ ਦਾ ਨੁਕਸਾਨ ਨਹੀਂ ਹੋਇਆ, ਇਸ ਕਰਕੇ ਪ੍ਰਸ਼ਾਸਨ ਨੇ ਇੱਕ ਵਾਰ ਇਸ ਘਟਨਾ ਨੂੰ ਜਿਹੜਾ ਇਗਨੋਰ ਕਰ ਦਿੱਤਾ ਹੈ। ਪਰ ਕਿਤੇ ਨਾ ਕਿਤੇ ਸਮਾਜ ਸੇਵੀ ਜਥੇਬੰਦੀਆਂ ਤੇ ਬੱਚਿਆਂ ਦੇ ਮਾਪੇ ਇਸ ਗੱਲ ਲਈ ਆਵਾਜ਼ ਚੁੱਕ ਰਹੇ ਆ ਕਿ ਸਕੂਲ ਵੈਨਾਂ ਦੀ ਤੇ ਬਕਾਇਦਾ ਸਕੂਲ ਪ੍ਰਬੰਧਕਾਂ ਦੀ ਇਸ ਮਾਮਲੇ ਦੇ ਵਿੱਚ ਜਾਂਚ ਹੋਣੀ ਚਾਹੀਦੀ ਹੈ, ਤਾਂ ਜੋ ਅਜਿਹੇ ਹਾਦਸੇ ਆਉਂਦੇ ਸਮੇਂ ਦੇ ਵਿੱਚ ਨਾ ਵਾਪਰਨ।
ਜੀ ਬਿਲਕੁਲ ਜੀ। ਜੀ ਸ਼ਾਹ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਸੋ ਬੱਚਿਆਂ ਦੀ ਭਰੀ ਹੋਈ ਸਕੂਲ ਵੈਨ ਪਲਟੀ, ਪਰ ਖੁਸ਼ਕਿਸਮਤੀ ਇਹ ਰਹੀ ਕਿ ਬੱਚੇ ਸੁਰੱਖਿਅਤ ਨੇ, ਕਿਉਂਕਿ ਸਕੂਲ ਦੀ ਬੱਸ ਸੀ ਜਿਹੜੀ ਕਿ ਵੈਨ ਹੈ ਉਸ ਦੇ ਵਿੱਚ ਕੁਝ ਖਰਾਬੀ ਹੋ ਗਈ ਸੀ ਉਸ ਦੇ ਉਪਕਰਨਾਂ ਦੇ ਵਿੱਚ, ਜਿਸ ਕਰਕੇ ਇਹ ਹਾਦਸਾ ਵਾਪਰਿਆ। ਫਿਲਹਾਲ ਜਿਹੜੇ ਕਿ ਬੱਚੇ ਉਹ ਸੁਰੱਖਿਅਤ ਨੇ, ਪਰ ਜਿਹੜੀ ਕਿ ਲਾਪਰਵਾਹੀ ਸਾਹਮਣੇ ਆਈ ਹੈ ਇਸ ਬੱਸ ਦੇ ਵਿੱਚ ਜਿਹੜੇ ਕਿ ਉਪਕਰਨ ਖਰਾਬ ਸਨ।